ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਬਾਠ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਗੁਰਪ੍ਰੀਤ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਇੱਕ ਚੰਗੀ ਐਚ ਐਫ ਬੈੜ ਦਿਖਾ ਰਹੇ ਆਂਗੇ। ਕਿਹੜਾ ਸੂਆ, ਕਿੰਨਾ ਪਿਛਲੇ ਸੂਏ ਦੁੱਧ ਦਿੱਤਾ, ਸਾਰੀ ਗੱਲਬਾਤ ਬਾਈ ਦੇ ਨਾਲ ਤੁਹਾਨੂੰ ਕਰਕੇ ਦੱਸਾਂਗੇ। ਪਹਿਲਾਂ ਤੁਹਾਨੂੰ ਇੱਕ ਵਾਰੀ ਆਪਾਂ ਤੋਰ ਕੇ ਦਿਖਾਉਣੇ ਆ। ਤੋਰੀ ਗੁਰਪ੍ਰੀਤ। ਬਾਕੀ ਪ੍ਰਿੰਟ ਪ੍ਰਿੰਟ ਪੂਰਾ ਚੰਗਾ ਗਾ ਬਾਈ। ਕਾਫੀ ਦਿਨਾਂ ਦੀ ਹਜੇ ਕੱਚੀ ਆ ਗਈ, ਵੇਟ ਬੂਟ ਫੁੱਲ ਆ, ਬੇਲ ਆ ਪੂਰੀ ਚੰਗੀ ਆ ਗਈ, ਕੱਦ ਵੀ ਚੰਗਾ ਗਾ। ਬਾਕੀ ਹਵਾਨੇ ਦੇ ਵਿੱਚ ਹਜੇ ਬਲ ਢਿੱਲਾਂ ਕਾਫੀ ਪਈਆਂ ਨੇ, ਅੰਦਾਜ਼ਾ ਹੈਗਾ ਵੀ ਬਾਰਾਂ ਤੇਰਾਂ ਦਿਨ ਤਾਂ ਆਰਾਮਦਾਰੀ ਨਾਲ ਹੀ ਲੈ ਜੂਗੀ। ਤੇ ਬਾਕੀ ਪਿੱਠ ਪੂੜਾ ਤੁਹਾਨੂੰ ਆਪਾਂ ਪਿੱਛੋਂ ਚੈੱਕ ਕਰਾ ਦਿੰਨੇ ਆਗੇ ਤੇ ਜਿਹੜੀ ਸਾਰੀ ਗੱਲਬਾਤ ਆਪਾਂ ਗੁਰਪ੍ਰੀਤ ਦੇ ਨਾਲ ਤੁਹਾਨੂੰ ਕਰਕੇ ਸਾਂਝੀ ਦੱਸ ਦਿਆਂਗੇ। ਥਣਾਂ ਦਾ ਜਿਹੜਾ ਗੈਪ ਆ, ਤੁਸੀਂ ਚੈੱਕ ਕਰ ਲਓ। ਕੀ ਹਾਲ ਆ ਗੁਰਪ੍ਰੀਤ ਦਾ?
ਠੀਕ ਹੈ ਜੀ, ਵਧੀਆ।
ਮੋਬਾਈਲ ਨੰਬਰ ਦੱਸੀ।
ਚੁਰਾਨਵੇਂ ਛੇ ਪਚਵੰਜਾ ਸੱਤਰ ਜ਼ੀਰੋ ਅਠਾਸੀ।
ਠੀਕ ਹੈ। ਠੀਕ ਹੈ। ਜਿਹੜੀ ਆਪਾਂ ਇਹ ਗਾਂ ਦਿਖਾ ਰਹੇ ਆਂਗੇ, ਕਿਹੜਾ ਸੂਆ ਸੂਣਾ ਇਹਨੇ ਹੁਣ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ।
ਹਾਂਜੀ।
ਤੇ ਜੇ ਆਪਾਂ ਦੁੱਧ ਦੀ ਗੱਲ ਕਰੀਏ ਦੂਜੇ ਸੂਏ?
ਦੂਜੇ ਸੂਏ ਵੀਹ ਲੀਟਰ ਦੁੱਧ ਚੋਇਆ ਜੀ ਆਪਾਂ ਨਾਰਮਲ ਸੇਵਾ ਤੇ।
ਨਾਰਮਲ ਸੇਵਾ ਤੇ।
ਹਾਂ, ਟੀਕਾ ਵਧੀਆ ਹੀ ਲਾਇਆ ਐਚ ਐਫ ਨਸਲ ਦਾ, ਉਹ ਜੀ ਕਾ ਯਾਦ ਨਹੀਂ ਹੈ, ਵਧੀਆ।
ਤੇ ਕੋਈ ਟੀਕੇ ਦਾ ਪਤਾ ਆਪਾਂ ਨੂੰ ਵੀ ਕਿਹੜਾ ਲੱਗਿਆ ਇਹਦੇ? ਠੀਕ ਆ, ਆਪਾਂ ਸਟਰਾ ਨਹੀਂ ਸਮਝ ਜਾਣੀ ਕਿ।
ਨਹੀਂ, ਸਰਕਾਰ ਨਹੀਂ ਸਮਝ।
ਠੀਕ ਹੈ। ਆਪਣੇ ਘਰ ਦੀ ਹੈਗੀ ਇਹ?
ਹਾਂ, ਘਰ ਦੀ ਮੰਨੂ ਬਸ ਅਸੀਂ।
ਯਾਨੀ ਕਿ ਪਿਛਲੇ ਸੂਏ ਲਿਆਂਦੀ ਹੋਊਗੀ।
ਹਾਂ, ਪਿਛਲੇ ਸੂਏ ਲਿਆਂਦੀ।
ਠੀਕ ਹੈ। ਤੇ ਜੇ ਆਪਾਂ ਇਹਦੇ ਗੱਲ ਕਰੀਏ ਵੀ ਕਿੰਨੇ ਕਿੰਨੇ ਦਿਨ ਹਜੇ ਪੈਂਡਿੰਗ ਹੈਗੀ?
ਤਕਰੀਬਨ ਬਾਰਾਂ ਤੇਰਾਂ ਦਿਨ ਪੈਂਡਿੰਗ ਇਹਦੇ।
ਬਾਰਾਂ ਤੇਰਾਂ ਦਿਨ।
ਹਾਂ, ਲੈ ਜੇ ਵੱਧ ਵੀ ਲੈ ਜੇ, ਲੈ ਜੇ ਘੱਟ ਵੀ।
ਠੀਕ ਆ। ਤੇ ਮੁੱਲ ਜਾਇਜ਼ ਕੋਈ ਮਾਨਤਾਨ?
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਏ ਕਰਦੇ, ਬਸ ਮਾਨਤਾਨ ਕਰ ਦਿਆਂਗੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ।
ਠੀਕ ਹੈ। ਲਓ ਜੀ, ਰੇਟ ਕਰਾਂਗਾ ਪਝੱਤਰ ਹਜ਼ਾਰ ਰੁਪਈਆ। ਤੀਜਾ ਸੂਆ ਸੂਣਾਗਾ, ਬਾਰਾਂ ਤੇਰਾਂ ਦਿਨ ਹਜੇ ਬਾਕੀ ਆ, ਕਿਉਂਕਿ ਪਿੱਛੋਂ ਹਜੇ ਬਲ ਢਿੱਲਾਂ ਕਾਫੀ ਪਈਆਂ, ਆਰਾਮਦਾਰੀ ਨਾਲ ਹੀ ਬਾਰਾਂ ਤੇਰਾਂ ਦਿਨ ਲੈ ਜੂਗੀ। ਤੇ ਜਿਹੜੇ ਵੀ ਵੀਰ ਨੂੰ ਨਗ ਪਸੰਦ ਆਇਆ, ਵੀਰ ਨਾਲ ਸੰਪਰਕ ਕਰ ਲਿਓ, ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।